ਉਹ ਜਿਹਨੇ ਲੈਣੇ ਲੈ ਜਾਓ। ਆਹ ਦੇਣ ਲੱਗਾ ਆਪਣੀਆਂ ਭੈਣਾਂ ਨੂੰ 500 ਦੇ ਤਿੰਨ।
ਆ ਲੋ ਵੀ ਜਿਹੜਾ ਉਹ ਚੱਕੋ ਚੱਕੋ,
ਉਹ ਲੋ, ਉਹ ਲੈ ਜਾਓ, ਉਹ ਲੈ ਜਾਓ, ਉਹ ਲੈ ਜਾਓ, ਲੈ ਜਾਓ।
ਉਹ ਲੜਾਈ ਹੋ ਗਈ, ਉਹ ਸੂਟਾਂ ਪਿੱਛੇ ਲੜਾਈ ਹੋ ਗਈ। ਉਹ ਬਾਜ਼ਾਰ 'ਚ ਜਿਹੜਾ 600 ਰੁਪਏ ਦਾ ਇੱਕ ਸੂਟ ਬਾਬੇ ਨੇ ਕਰਤੇ 500 ਦੇ ਤਿੰਨ। ਉਹਦੇ ਕੀ ਹੋ ਗਿਆ? ਚੱਕੋ 500 ਦੇ ਤਿੰਨ, ਉਹ 500 ਦੇ ਤਿੰਨ, ਉਹ ਲੈ ਜਾਓ 500 ਦੇ ਤਿੰਨ।
ਆਹ ਦੇਖੋ 500 ਦੇ ਤਿੰਨ। ਉਹ ਲੈ ਜਾਓ 500 ਦੇ ਤਿੰਨ।
ਚੱਕੋ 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 ਚੱਕੋ।
ਉਹ ਲੈ ਜਾਓ, ਬਾਬੇ ਦੀ ਹੱਟੀ ਤੇ ਰੱਖੜੀ ਸੇਲ ਸ਼ੁਰੂ ਹੈ। ਉਹ ਲੈ ਜਾਓ, ਉਹ ਲੈ ਜਾਓ, ਉਹ ਮੈਂ ਕਿਹਾ ਲੈ ਜਾਓ। ਆ ਲੋ ਜੀ 500 ਦੇ ਤਿੰਨ ਹੋਰ ਲੋ, ਚੱਕੀ ਚਲੋ 500 ਦੇ ਤਿੰਨ।
ਆ ਚੱਕੋ ਬਈ, ਜਿਹੜੇ 5 5 6 600 ਇੱਕ ਬਾਬੇ ਦੇ ਹੱਟੀ ਦੇ 500 ਦੇ ਤਿੰਨ ਕਰਤੇ ਆ। ਲੈ ਜਾਓ ਬਈ 500 ਦੇ ਤਿੰਨ ਲੈ ਜਾਓ ਸੂਟ, ਆ ਵੀ ਲੈ ਜਾਓ 500 ਦੇ ਤਿੰਨ। 100-100 ਰੁਪਏ ਚ ਸੂਟ ਲੈ ਜਾਓ, ਉਹ ਲੈ ਜਾਓ 100-100 ਰੁਪਏ ਚ ਸੂਟ। ਭਾਵੇਂ ਇਹਦੇ ਟੌਪ ਬਣਾ ਲਿਓ, ਭਾਵੇਂ ਇਹਦੀ ਕੁੜਤੀ ਬਣਾ ਲਿਓ, ਭਾਵੇਂ ਇਹਦਾ ਸੂਟ ਬਣਾ ਲਓ, ਨਾਈਟ ਸੂਟ ਬਣਾ ਲਓ। ਦੇਖੋ ਸਾਰੀ ਵੈਰਾਈਟੀ ਨਾਲ ਨਾਲ ਦੇਈ ਜਾਂਦੇ ਆ 100-100 ਰੁਪਏ।
100 ਰੁਪਏ, 100 ਰੁਪਏ, 100 ਰੁਪਏ ਸੂਟ।
ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਸ਼ਨੀਵਾਰ ਐਤਵਾਰ ਵੱਡੇ ਫਾਇਦੇ ਹੋਣੇ ਆ। ਉਹ 5-500 ਦੇ ਸੂਟ 100-100 ਰੁਪਏ ਚ ਕਰਦੇ ਆ।
ਆ ਚੱਕੋ ਜੀ 100 ਰੁਪਏ।
ਲੜਨਾ ਨਹੀਂ, ਲੜਨਾ ਨਹੀਂ, ਮਾਲ ਵਾਧੂ ਆ, ਤੁਸੀਂ ਲੈ ਲਓ। ਓਏ ਆ ਲੋ ਵੀ, ਕਿਸੇ ਨੇ 170 ਦਾ ਨਹੀਂ ਦੇਣਾ ਬਾਜ਼ਾਰ 'ਚ 500 ਦਾ ਇੱਕ, ਬਾਬੇ ਦੀ ਹੱਟੀ ਤੇ 170 ਰੁਪਏ ਦਾ ਸੂਟ, ਕਢਾਈਆਂ ਵਾਲੇ ਦੁਪੱਟੇ ਵੀ ਨਾਲ ਦੇਈ ਜਾਂਦੇ ਆ। ਲੈ ਜਾਓ 170 ਦੇ ਵਿੱਚ।
ਆਹ ਸੂਟ ਦੇਖੋ, ਸੂਟ ਦੇ ਨਾਲ ਆ ਬੰਦਾ ਦੇਖੋ। ਇੱਥੇ ਫੈਕਟਰੀ ਹੈ ਭਰਾ ਮੇਰੇ ਦੀ, ਇਹ ਨਵੀਂ ਜਿਹਨੂੰ ਹਰ ਵੀਡੀਓ ਹਰ ਇੰਸਟਾਗ੍ਰਾਮ ਤੇ ਆਪਾਂ ਕਰਦੇ ਆ ਵਾਇਰਲ। ਉਹ ਆਹ ਸੂਟ ਇਧਰੋਂ ਤਿਆਰ ਹੋ ਕੇ 5-500 ਭੈਣਾਂ ਭਰਾਵਾਂ ਨੂੰ। ਇਹ ਕਹਿੰਦਾ 1000 ਦਾ ਸੂਟ ਹੈ, 500 ਦਾ ਵੇਚੋ। ਇਹ ਵੀ ਕਹਿੰਦਾ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਭੈਣਾਂ ਭਰਾਵਾਂ ਦੀ ਸਪੋਰਟ ਚਾਹੀਦੀ ਹੈ।
ਦੇਖੋ ਬਾਜ਼ਾਰ 'ਚ ਜਿਹੜਾ ਵਿਕਦਾ 1000 ਦਾ, ਬਾਬੇ ਦੀ ਹੱਟੀ ਤੇ ਕਰਦਾ 500 ਦਾ। ਆ ਲਓ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਬਾਜ਼ਾਰ 'ਚ 50,000 ਰੁਪਏ ਦਾ, ਬਾਬੇ ਦੀ ਹੱਟੀ ਤੇ 15,000 ਰੁਪਏ 'ਚ ਦਾਜਬਰੀ ਬਣ ਰਹੀ ਆ।
ਉਹ ਸਭ ਤੋਂ ਵੱਡਾ ਫਾਇਦਾ ਹੈ ਕੱਪੜਾ ਵੇਚਣ ਵਾਲਿਆਂ ਨੂੰ, ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੋ ਜਾਣਾ, ਅੱਗੋਂ ਨਵਾਂ ਮਿਲ ਜਾਣਾ। ਐਦਾਂ ਦੀਆਂ ਸੈਲੀਬ੍ਰਿਟੀਆਂ। 650 ਰੁਪਏ ਦਾ ਸੂਟ ਹੈ ਭਾਜੀ, 600 ਕਰਤਾ, ਹੋਰ 50 ਰੁਪਏ ਹੋਲਸੇਲ ਚ ਕਢਾ ਦੋ।
ਵੱਡਾ ਫਾਇਦਾ ਪਤਾ ਕੀ ਆ? ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜੇ ਕੱਪੜਾ ਨਹੀਂ ਵਿਕਿਆ ਵਾਪਸ ਦੇ ਦਿਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ।
ਆਹ ਲੋ ਭਾਜੀ ਬਰਸ਼ ਪੇਂਟ ਦਾ ਸੂਟ, ਕਢਾਈ ਕੀਤਾ ਹੋਇਆ ਭਾਜੀ, ਦੁਪੱਟਾ ਦੇਖੋ ਨਾਲ, ਡਿਜ਼ਾਈਨਰ ਚੀਜ਼ਾਂ। ਆਹ ਲੋ ਜੀ ਦੁਪੱਟਿਆਂ ਦੇ ਸਾਈਜ਼ ਦੇਖ ਲਓ, ਇੱਕ ਨਾਲ ਇੱਕ ਫਰੀ, 1400 ਦੇ ਦੋ ਕਰਤੇ ਆ, 1000 ਰੁਪਏ ਦਾ ਇੱਕ ਹੈ।
ਮਤਲਬ 700 ਰੁਪਏ ਦਾ ਇੱਕ ਸੂਟ ਬਰਸ਼ ਪੇਂਟ ਵਾਲਾ, ਉਹ ਵੀ ਓਰੀਜਨਲ, ਕੋਈ ਕਾਪੀ ਨਹੀਂ।
ਆਹ ਲੋ ਭਾਜੀ ਫਿਰ ਤੁਹਾਨੂੰ ਨਵਾਂ ਬੰਬ ਧਮਾਕਾ ਦੇਣ ਲੱਗੇ ਆ।
ਤੇ ਉਹ
ਆ ਮੇਰੀਆਂ ਭੈਣਾਂ ਵਾਸਤੇ, ਇਹ ਬਾਜ਼ਾਰੋਂ ਚਲੇ ਨਾ ਕਿਸੇ ਵੀ ਦੁਕਾਨ ਤੇ 2500 ਰੁਪਏ ਦਾ ਸੂਟ ਹੈ। ਕਿੰਨੇ ਦਾ?
2500 ਦਾ
ਆਹ ਦੇਖੋ ਪੱਫ ਦਾ ਕੰਮ ਕੀਤਾ ਹੋਇਆ, ਆਹ ਦੇਖੋ ਸ਼ਰਟ, ਇਹ ਬਾਜ਼ਾਰੋਂ 3D suit 2500 ਰੁਪਏ ਦਾ ਮਿਲਣਾ, ਉਹ ਕਿਸੇ ਹੋਲਸੇਲਰ ਨੇ ਵੀ ਨਹੀਂ ਦੇਣਾ।
ਜੀ।
ਮੈਂ ਕਹਿੰਦਾ ਨਵੀਂ ਨਵੀਂ ਨਹੀਂ ਦੇਣਾ।
ਆਹ ਦੇਖੋ, ਬਾਬੇ ਨੇ ਦੇਣਾ, 800 ਰੁਪਏ ਦਾ ਕਰਤਾ।
ਇਹ ਬਾਬੇ ਨੇ ਦੇਣਾ। ਲਓ, ਆ ਵੀ 800 ਰੁਪਏ ਦਾ। ਆਹ ਦੇਖ ਲਓ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਜਿਹੜੇ ਜਿਹੜੇ ਸੂਟ ਕਹੀ ਜਾਂਦੇ ਸਾਰਿਆਂ ਨੇ ਲਈ ਜਾਂਦੇ ਨਾਲ ਨਾਲ। ਇੱਥੇ ਕੋਈ ਧੋਖਾ ਨਹੀਂ, ਕੋਈ ਠੱਗੀ ਚੋਰੀ ਨਹੀਂ, ਸਾਰਾ ਸੱਚ ਦਾ ਸੌਦਾ।
ਆਹ ਦੇਖੋ ਭਾਜੀ ਪੀਸ।
ਜੋ ਰੇਟ ਕਹਿ ਰਹੇ ਆ ਨਾਲ ਨਾਲ ਦੇਈ ਜਾਂਦੇ ਆ। ਚਲੋ ਜੀ, ਬਾਬੇ ਦੀ ਹੱਟੀ ਦੇ ਰੱਖੜੀ ਦੇ ਲੱਗ ਗਿਆ ਬਹੁਤ ਵੱਡਾ ਸੇਲ ਧਮਾਕਾ, ਜਿੱਥੇ ਤੁਹਾਨੂੰ ਅੱਜ ਸੂਟਾਂ ਦੇ ਰੇਟ ਏਦਾਂ ਨਹੀਂ ਦੱਸ ਦੇਣੇ ਆ। ਤੁਸੀਂ ਕੰਮ ਉੱਠਣਾ, ਭਾਵੇਂ ਹੋਲਸੇਲ ਦੇ ਕੋਲ ਚਲ ਜਾਓ, ਭਾਵੇਂ ਮਿੱਲ ਚਲ ਜਾਓ, ਭਾਵੇਂ ਫੈਕਟਰੀ ਚਲ ਜਾਓ, ਆਹ ਰੇਟ ਨਹੀਂ ਮਿਲਣੇ। ਬਾਬਾ ਜੀ, 500 ਰੁਪਏ ਦਾ ਸੂਟ ਆ, ਦੱਸੋ ਇਹ ਚ ਫਾਇਦਾ ਕੀ ਕਰਦੇ ਹੋ?
ਉਹ ਭਾਜੀ ਵੱਡਾ ਧਮਾਕਾ ਕਰਨ ਜਾ ਰਹੇ ਆ, ਰੱਖੜੀ ਸੇਲ ਧਮਾਕਾ ਕਰਤਾ ਸ਼ੁਰੂ ਬਾਬੇ ਦੀ ਹੱਟੀ ਤੇ। ਆਹ ਪਹਿਲਾ ਧਮਾਕਾ ਕਰਤਾ ਜੀ। ਆਹ ਲੋ ਜੀ ਸੂਟ, ਨਾਲ ਲੋ ਦੁਪੱਟਾ, ਕੱਪੜਾ 5 ਮੀਟਰ ਪੂਰਾ, 170 ਰੁਪਏ ਦਾ ਸੂਟ।
ਹਾਂਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ? 500 ਰੁਪਏ ਦਾ ਸੂਟ ਆ ਬਾਜ਼ਾਰ 'ਚ, ਤੁਸੀਂ 170 ਰੁਪਏ ਦਾ ਕਹਿ ਰਹੇ ਹੋ। ਵੀਡੀਓ ਬਣਾਈ ਜਾਂਦੇ ਹੋ, ਜਦੋਂ ਦੇਣਾ ਪੈਣਾ ਤੁਸੀਂ ਕਹਿਣਾ ਜੀ ਸਟਾਕ ਮੁੱਕ ਗਿਆ।
ਆਪਾਂ ਨਾਲ ਨਾਲ ਹੀ ਦੇਈ ਜੰਨੇ ਆ, ਆਪਾਂ ਗੱਲਾਂ ਨਹੀਂ ਕਰਦੇ, ਨਾਲ ਨਾਲ ਕੱਪੜਾ ਦੇਈਦਾ। ਦੇਖੋ ਨੈਚੁਰਲ ਕਰੇਬ, ਆਹ ਦੇਖੋ ਸੀਕਵੈਂਸ ਵਰਕ ਦਾ ਕੰਮ ਕੀਤਾ ਹੋਇਆ, ਨਾਲ ਟਾਈ ਬਟਨ, ਸਪੈਸ਼ਲ ਚੀਜ਼ ਆਹ ਰੱਖਤੀ ਅੱਗੇ।
ਹਾਂਜੀ ਜੀ, ਹੂੰ
ਆਹ ਲੋ ਟਾਈ ਐਂਡ ਡਾਈ ਡਿਜੀਟਲ ਦੁਪੱਟਾ ਨਾਲ, ਭੈਣਾਂ ਭਰਾਵਾਂ ਲਈ ਵੱਡਾ ਧਮਾਕਾ।
ਹੂੰ
ਆਹ ਚੱਕੋ,
ਹਾਂਜੀ, ਰੇਟ ਦੱਸੋ ਕੀ ਆ?
200 ਰੁਪਏ ਦਾ ਸੂਟ ਕਰਤਾ ਭਾਜੀ।
200 ਦੁਪੱਟਾ ਨਹੀਂ ਬਾਜ਼ਾਰ 'ਚ ਮਿਲਦਾ ਕੱਲਾ, ਤੁਸੀਂ ਦੋ
ਭਾਜੀ 200 ਦਾ ਸੂਟ ਆ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਕੱਪੜਾ ਨਾ ਵਿਕੇ ਵਾਪਸ ਕਰ ਜਾਣਾ।
ਭਾਵੇਂ ਕੱਲਾ ਕੱਲਾ ਲੈ ਜਾਓ,
ਕੱਲਾ ਕੱਲਾ ਲੈ ਜਾਓ, ਕੱਪੜਾ ਨਾ ਵਿਕਿਆ ਵਾਪਸੀ ਨਾਲ ਹੈ।
ਪਰ ਹੋਲਸੇਲਰ ਦੀ ਨਿਸ਼ਾਨੀ ਹੁੰਦੀ ਉਹ ਸੈੱਟ ਬਾਈ ਸੈੱਟ ਦਿੰਦਾ, ਤੁਸੀਂ ਕਹਿੰਦੇ ਇੱਕ ਇੱਕ ਲੈ ਜਾਓ।
ਉਹ ਭਾਜੀ ਆਪਾਂ ਕੱਲਾ ਕੱਲਾ ਵੀ ਦੇਣਾ ਹੈ ਕੱਪੜਾ, ਜੇ ਕੱਲਾ ਦੇ ਦਾਂਗੇ ਤੇ ਕੱਲੇ ਦੇ ਨੋਟ ਬਾਟੇ ਆ, ਚਾਰਾਂ ਦੇ ਵੀ ਉਨੇ ਹੀ ਪੈਸੇ ਬਣਨੇ ਆ, ਕੱਲੇ ਦੇ ਵੀ ਉਨੇ ਹੀ ਪੈਸੇ ਬਣਨੇ ਆ। ਭਾਜੀ ਕੀ ਗੱਲਾਂ ਕਰਦੇ ਹੋ?
ਪਰ ਤੁਸੀਂ ਗੱਲਾਂ ਹੀ ਪੁੱਠੀਆਂ ਕਰੀ ਜਾਂਦੇ ਹੋ, ਸਿੰਗਲ ਸਿੰਗਲ ਸੂਟ ਲੈ ਜਾਓ, ਨਾ ਵੀ ਕਿਹਾ ਵਾਪਸ ਲੈ ਜਾਓ, ਇਦਾਂ ਦੁਕਾਨਦਾਰੀ ਚੱਲਦੀ ਨਹੀਂ ਹੈਗੀ।
ਕਮਾਲ ਦੀ ਗੱਲ ਹੈ ਜੀ, 3 ਸਾਲ ਹੋ ਗਏ ਸਾਨੂੰ ਚਲਾਉਂਦੇ ਨੂੰ, 4 ਸਾਲ ਹੋ ਗਏ ਚਲਾਉਂਦੇ ਨੂੰ, ਹਾਲ ਤੱਕ ਅਸੀਂ ਚਲਾਏ ਆ ਕੁਛ ਨਹੀਂ।
ਨੇ ਬਾਕੀ ਹੋਲਸੇਲ ਬੇਵਕੂਫ ਆ ਜਿਹੜੇ ਕਹਿੰਦੇ ਸੈੱਟ ਬਾਈ ਸੈੱਟ ਹੀ ਦਵਾਂਗੇ ਅਸੀਂ।
ਉਹ ਉਹਨਾਂ ਦੀ ਮਰਜ਼ੀ ਹੈ, ਉਹ ਉਹਨਾਂ ਦੀ ਮਰਜ਼ੀ ਹੈ, ਮੈਨੂੰ ਕੀ ਪਤਾ ਉਹਨਾਂ ਦਾ।
ਉਹ ਕਹਿੰਦੇ ਫੈਸ਼ਨ ਦੇ ਦੌਰ 'ਚ ਗਾਰੰਟੀਆਂ ਰੱਖੋ ਵਾਪਸੀ, ਤੁਸੀਂ ਕਹਿੰਦੇ ਵਾਪਸ ਦੇ ਜਾਓ।
ਆ ਜਾਮ ਦਾ ਸੂਟ 250 ਰੁਪਏ ਕਰਤਾ
ਲਓ ਆਹ ਦੇਖੋ, 500 ਦੇ ਦੋ ਕਰਤੇ, ਜਿਹੜਾ ਬਾਜ਼ਾਰ 'ਚ 600 ਦਾ ਇੱਕ। ਇਹ ਸੇਲ ਲੱਗੀ ਆ, 4-5 ਦਿਨਾਂ 'ਚ ਵੱਡੇ ਫਾਇਦੇ ਹੋਣੇ ਆ, ਜਿਹੜਾ ਪਹਿਲਾਂ ਆ ਜਾਊਗਾ ਫਾਇਦਾ ਲੈ ਜਾਊਗਾ।
ਭਾਜੀ। ਆ ਚੈੱਕ ਕਰੋ, ਉਹ ਪਾੜਾ ਸਿਲਕ ਦਾ ਸੂਟ, ਕੱਪੜਾ ਚੈੱਕ ਕਰੋ, ਪਾੜਾ ਸਿਲਕ ਭਾਜੀ, ਲੱਖ ਰੁਪਏ ਨਾਮ ਹੈ, ਪਾੜਾ ਨਾ ਹੋਵੇ।
ਹਾਂਜੀ ਬਿਲਕੁਲ,
250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਭਾਜੀ।
ਇਹ ਵੀ 250 ਰੁਪਏ 'ਚ। ਲਓ ਬਈ, ਜਿਹੜੇ ਮਰਜ਼ੀ ਦੁਕਾਨ ਤੇ ਬਾਜ਼ਾਰ ਚੱਲ ਜਾਓ, ਡੰਮੀਆਂ ਤੇ ਲਾ ਕੇ 8-800 ਦਾ ਸੂਟ ਵਿਕਦਾ, ਇੱਥੇ 500 ਦੇ ਦੋ, 250 ਰੁਪਏ ਦਾ ਸੂਟ ਕਰਦਾ। ਰੰਗ ਬਹੁਤ ਇਹਦੇ ਵਿੱਚ।
ਉਹ ਭਾਜੀ ਸਭ ਤੋਂ ਵੱਡਾ ਬੈਨੀਫਿਟ ਦੁਕਾਨਦਾਰਾਂ ਲਈ ਹੈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ। ਕੰਮ ਸਟਾਰਟ ਕਰੋ, ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ, ਦਿਮਾਗ ਤੇ ਬੋਝ ਕੋਈ ਨਹੀਂ।
ਹਾਂਜੀ,
ਆਹ ਦੇਖੋ ਸਲਵਾਰ, ਆਹ ਲੋ ਕਮੀਜ਼ ਪਿਓਰ ਮਸਲੀਨ ਦੀ, ਠੀਕ ਹੈ ਜੀ। ਆਹ ਲੋ ਦੁਪੱਟਾ, ਬਾਜ਼ਾਰ 'ਚ 700-800 ਰੁਪਏ ਦਾ ਸੂਟ ਹੈ, ਬਾਬੇ ਦੀ ਹੱਟੀ ਤੇ ਆਇਓ, ਜਲਦੀ ਕਰੋ, 325 ਰੁਪਏ ਦਾ ਸੂਟ ਕਰਤਾ।
ਉਹ ਤੁਸੀਂ ਕਰੀ ਕੀ ਜਾਂਦੇ ਹੋ, ਕਢਾਈ ਕੱਢੀ ਆ ਪਹੁੰਚਿਆਂ ਤੇ।
ਉਹ 325 ਦਾ ਸੂਟ ਆ, ਫੜੋ, ਇੱਕ ਲੈਣਾ ਕਿੰਨੇ ਲੈਣੇ ਦੱਸੋ।
ਆ ਲਓ, ਜਿਹੜਾ ਬਾਜ਼ਾਰ 'ਚ 800-900 ਰੁਪਏ ਦਾ ਇੱਕ ਸੂਟ, ਬਾਬੇ ਦੀ ਹੱਟੀ ਤੇ ਇਹ ਵੀ 325 'ਚ।
ਉਹ ਇਕੱਲੇ 4 ਸੂਟ ਲੈ ਕੇ ਵੀਡੀਓ ਨਹੀਂ ਬਣਾਉਂਦੇ। ਆਹ ਚੱਕੋ 325,
ਰੰਗ ਇਹਦੇ ਵਿੱਚ ਬਹੁਤ ਆ, ਜਿਨ੍ਹਾਂ ਨੇ ਲੈਣਾ ਰੱਖੜੀ ਤੇ ਕੱਪੜਾ। ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਇਆ ਖਰਚਣਾ, ਬਾਬੇ ਦੀ ਹੱਟੀ ਨੇ 20,000 ਦਾ ਕੱਪੜਾ ਸਿਰਫ 8,000 'ਚ ਦੇਣਾ।
ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ, 325 ਰੁਪਏ, ਨਾ ਵਿਕਿਆ ਵਾਪਸੀ ਆ।
ਆ ਲਓ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਬਾਜ਼ਾਰ 'ਚ 50,000 ਰੁਪਏ ਦਾ, ਬਾਬੇ ਦੀ ਹੱਟੀ ਤੇ 15,000 ਰੁਪਏ 'ਚ ਤਾਜਪੁਰੀ ਬਣ ਰਹੀ ਆ।
ਆ ਲਓ ਭਾਜੀ, ਆ ਪੀਸ ਦੇਖੋ, 5 ਮੀਟਰ ਸੂਟ ਦੇਖੋ, ਲੈਸ ਵਰਕ ਫਰੰਟ ਬੈਕ ਕੱਢੀ ਹੋਈ ਲੈਸ।
ਹਾਂਜੀ, ਬਿਲਕੁਲ ਕੱਢਿਆ ਪਿਆ।
ਹਾਂਜੀ, ਬਾਜ਼ਾਰ 'ਚ 1500 ਦੇ ਦੋ ਮਿਲਣ ਦੇ ਆ,
ਕੱਢਿਆ ਪਿਆ। 750 ਦਾ ਇੱਕ,
ਇੱਥੇ ਲਓ 700 ਦੇ ਦੋ,
ਮਤਲਬ 350 ਰੁਪਏ ਦਾ।
350 ਰੁਪਏ ਦਾ ਸੂਟ, ਕੱਪੜਾ 5 ਮੀਟਰ, ਰੱਖੜੀ ਸੇਲ ਧਮਾਕਾ।
ਜਿਹੜੇ ਬਾਜ਼ਾਰ 'ਚ 1500 ਦੇ ਦੋ ਮਿਲਦੇ ਆ, ਇੱਥੇ 700 ਦੇ ਦੋ, ਮਤਲਬ 1500 ਦੇ ਚਾਰ ਸੂਟ ਦੇ ਰਹੇ ਅਸੀਂ। ਮਿਲਣਾ ਚਾਰ ਦਿਨ ਕੱਪੜਾ, ਜਿਹੜਾ ਪਹਿਲਾਂ ਆ ਗਿਆ ਲੈ ਜਾਊਗਾ, ਜਿਹੜਾ ਰਹਿ ਗਿਆ ਉਹ ਰਹਿ ਗਿਆ।
ਆਹ ਦੇਖੋ ਭਾਜੀ, ਕੋਟਨ ਦਾ ਸੂਟ ਚੁੰਨੀ ਨਾਲ ਸ਼ਿਫੋਨ ਦੀ।
ਹਾਂਜੀ।
ਬਾਜ਼ਾਰ 'ਚ 375 ਰੁਪਏ ਦਾ ਸੂਟ ਹੈ।
ਹਾਂਜੀ।
ਆਹ ਭੈਣਾਂ ਭਰਾਵਾਂ ਨੂੰ ਦੇਤਾ 200 ਰੁਪਏ। ਆਹ ਚੱਕੋ 200 ਰੁਪਏ।
ਤੁਸੀਂ ਕਰੀ ਕੀ ਜਾਂਦੇ ਹੋ ਬਾਬਾ ਜੀ?
ਕੱਪੜਾ ਖਤਮ ਕਰੀ ਜਾਂਦੇ ਆ।
ਇਹਦਾ ਹੋਲਸੇਲਰ ਖਰੀਦ 300 325 ਤੋਂ ਘੱਟ ਨਹੀਂ, ਤੁਸੀਂ 200 ਦਾ ਇਹ ਵੀ ਦੇਈ ਜਾਂਦੇ ਹੋ।
200 ਰੁਪਏ ਦਾ ਸੂਟ ਕਰਤਾ ਭਾਜੀ, ਲੈ ਜਾਓ, ਆ ਜਾਓ, ਆਹ ਚੱਕੋ, ਆਹ ਲਓ ਜੀ।
ਆਹ ਦੇਖੋ ਵੀ ਜੋ ਅਸੀਂ ਵੀਡੀਓ 'ਚ ਕਹਿ ਰਹੇ ਆ, ਆ ਨਾਲ ਨਾਲ ਕੱਪੜਾ ਦੇਈ ਜਾਂਦੇ ਆ। ਬਾਕੀ ਦੁਕਾਨਦਾਰਾਂ ਨੂੰ ਇਹ ਨਹੀਂ ਵੀ ਵੀਡੀਓ 'ਚ ਪਾਤਾ ਦੇਣਾ ਕੋਈ ਨਹੀਂ।
ਉਹ ਮੈਂ ਕਿਹਾ ਭਾਜੀ, ਇਹ ਬਾਬੇ ਦੀ ਹੱਟੀ ਹੈ, ਜ਼ੁਬਾਨ ਤੇ ਚਲਦੀ ਆ।
200 ਰੁਪਏ ਦਾ ਸੂਟ ਦੇਤਾ ਵੀ।
ਦੇਖੋ ਇੱਥੇ ਜੋ ਕਹਤਾ ਸੋਈ ਹੋਣਾ। ਦੇਖੋ, ਕੱਲੇ ਸੂਟ ਵਾਲੇ ਨੂੰ ਵੀ 250 ਦਾ, ਜਿੰਨੇ ਚਾਰ ਲੈਣੇ ਆ ਉਹਨੂੰ ਵੀ 250 ਦਾ, ਜਿੰਨੇ 4000 ਲੈਣਾ ਉਹਨੂੰ ਵੀ 250 ਦਾ।
ਹਾਂਜੀ।
ਉਹ 1000 ਦੇ ਚਾਰ, ਆ ਲਓ।
ਆਹ ਦੇਖੋ ਸੂਟਾਂ ਪਿੱਛੇ ਲੜਾਈ, ਉਹ ਕਹਿੰਦੇ ਮੈਂ ਲੈਣਾ, ਉਹ ਕਹਿੰਦੇ ਮੈਂ ਲੈਣਾ। ਸੂਟ 250 250 ਚ ਕਰਤੇ ਆ।
ਆਹ ਦੇਖੋ, 1000 ਰੁਪਏ ਦੇ ਚਾਰ ਕਰਤੇ ਭਾਜੀ, ਪਟਿਆਲਾ ਸਲਵਾਰ ਦੇ ਨਾਲ ਕਰਤੇ।
ਦੇਖੋ ਨਾ ਤਾਂ ਬਾਜ਼ਾਰ 'ਚ ਕੋਈ ਸਿੰਗਲ ਦਵੇ, ਨਾ 600 ਦਾ ਇੱਕ ਦਵੇ, ਨਾ 700 ਦਾ ਇੱਕ ਦਵੇ। ਇਹਦੇ 500 ਦੇ ਦੋ ਲੈ ਜਾਓ, 250 ਦਾ ਇੱਕ ਲੈ ਜਾਓ, 750 ਦੇ ਤਿੰਨ ਤੇ 1000 ਦੇ ਚੱਕੋ ਚਾਰ।
ਆਹ ਦੇਖੋ, ਟਾਈ ਐਂਡ ਡਾਈ ਸੈਲੀਬ੍ਰਿਟੀ ਆ, ਦੁਪੱਟਾ ਖੋਲ ਕੇ ਦਿਖਾਓ। ਇਹ ਡਿਜ਼ਾਈਨਰ ਚੀਜ਼ਾਂ, ਐਦਾਂ ਦੇ ਸੂਟ, ਓਏ ਹੋਏ ਹੋਏ ਹੋਏ, ਮੈਂ ਕਿਹਾ
1600-1600 ਰੁਪਏ ਤੋਂ ਘੱਟ ਦਿੰਦਾ ਕੋਈ ਨਹੀਂ।
ਉਹ ਭਾਜੀ, ਇਹ ਦੁਪੱਟਾ ਦੇਖੋ ਤੇ ਇੱਧਰ ਲੜਾਈ ਹੁੰਦੀ ਦੇਖੋ ਤੇ ਇੱਧਰ ਦੇਖੋ ਸੂਟ।
ਦੇਖੋ ਸੂਟਾਂ ਦੇ ਰੇਟ ਵੀ ਨਹੀਂ ਪੁੱਛਦੇ, ਬਸ ਝੋਲਿਆਂ 'ਚ ਪਾਈ ਜਾਂਦੇ ਵੀ ਉਹਨਾਂ ਨੂੰ ਪਤਾ ਵੀ ਰੇਟ ਬੜਾ ਘੱਟ ਆ।
ਆਹ ਚੱਕੋ ਭਾਜੀ, ਸੂਟ ਦਾ ਸ਼ਰਟ ਦੇਖੋ, ਆਹ ਦੇਖੋ ਪ੍ਰਿੰਟ, ਇਹਨੂੰ ਕਹਿੰਦੇ ਚੀਜ਼ਾਂ। ਆਹ ਦੇਖੋ, ਭੈਣਾਂ ਭਰਾਵਾਂ ਨੂੰ ਵੱਡਾ ਫਾਇਦਾ। ਆਹ ਲੋ ਡਿਜੀਟਲ ਪ੍ਰਿੰਟ ਵਾਲੇ ਸੂਟ ਯਾਰ 1500 ਵਾਲੇ, 415 ਰੁਪਏ।
ਹਾਂਜੀ। ਆਹ ਹੁਣ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 1500 ਦਾ, ਬਾਬੇ ਦੀ ਹੱਟੀ ਤੇ 415 ਦਾ। ਆਹ ਫੋਟੋ ਵਾਲਾ ਪੀਸ ਹੈਗਾ। ਦੇਖੋ ਜਿੱਦਾਂ ਜਿੱਦਾਂ ਖੁੱਲੀ ਜਾਂਦੇ ਨਾਲ ਨਾਲ ਦੇਈ ਜਾਂਦੇ ਆ। ਇਹ ਕਿਸੇ ਨੇ ਇਹ ਚੀਜ਼ਾਂ ਇੰਨੇ ਰੇਟਾਂ ਨਹੀਂ ਦੇਣੀਆਂ। ਇਹਦੇ ਵਿੱਚ ਰੰਗ ਵੀ ਵੱਖੋ ਵੱਖਰੇ ਆ, ਇਹਦੇ ਵਿੱਚ ਡਿਜ਼ਾਈਨ ਵੀ ਵੱਖੋ ਵੱਖਰੇ ਆ।
ਆ ਲੋ ਭਾਜੀ, ਆ ਦੇਖੋ ਚਨੌਨ ਸ਼ਿਫੋਨ ਦਾ ਦੁਪੱਟਾ, ਚਨੌਨ ਸ਼ਿਫੋਨ ਦੀ ਸ਼ਰਟ, ਪਾਕਿਸਤਾਨੀ ਸੂਟ ਆ ਗਿਆ ਜੀ। ਦੁਪੱਟਾ ਵੀ ਚਨੌਨ ਸ਼ਿਫੋਨ ਦਾ, ਉੱਪਰ ਦੇਖੋ ਸ਼ੀਸ਼ਿਆਂ ਦਾ ਕੰਮ ਕੀਤਾ। ਉਹ ਬਾਜ਼ਾਰ 'ਚ 1500 ਰੁਪਏ ਦਾ ਜੇ। ਆ ਲੋ ਬਾਬੇ ਦੀ ਹੱਟੀ ਤੇ ਲੈ ਜਾਓ, ਉਹ ਲੈ ਜਾਓ 500 ਰੁਪਏ।
ਲਓ ਆਹ ਦੇਖੋ ਬਾਜ਼ਾਰ 'ਚ 1500 ਦਾ ਇੱਕ, ਬਾਬੇ ਦੀ ਹੱਟੀ ਤੇ 1500 ਦੇ ਤਿੰਨ। ਬੀਬੀ ਚੱਕ 500 ਦਾ ਇੱਕ, 500 ਰੁਪਏ ਦਾ ਇੱਕ ਸੂਟ ਦੇਤਾ, ਜਿਹੜਾ ਬਾਜ਼ਾਰ 'ਚ 1500 ਦਾ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ।
ਆ ਲੋ ਭਾਜੀ, ਦੇਖੋ ਸੈਲੀਬ੍ਰਿਟੀ ਸੂਟ ਆ ਗਏ ਜੇ। ਭੈਣਾਂ ਭਰਾਵਾਂ ਲਈ ਵੱਡਾ ਫਾਇਦਾ, ਰੱਖੜੀ ਸੇਲ ਧਮਾਕਾ ਕਰਤਾ ਸ਼ੁਰੂ। ਉਹ ਭਾਜੀ ਇਦਾਂ ਦੀਆਂ ਚੀਜ਼ਾਂ, ਐਦਾਂ ਦੇ ਕਲਰ, ਐਦਾਂ ਦੀਆਂ ਸੈਲੀਬ੍ਰਿਟੀਆਂ ਫੋਟੋਆਂ ਭਾਜੀ ਭੈਣਾਂ ਭਰਾਵਾਂ ਨੂੰ ਦੇ ਰਹੇ ਆਪਾਂ 500 ਰੁਪਏ।
ਆਹ ਹੁਣ ਚੈੱਕ ਕਰ ਲਓ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ, ਇਹ ਫੋਟੋ ਵਾਲੇ ਪੀਸ ਦੇ ਰਹੇ ਆ।
ਆ ਲੋ ਭਾਜੀ, ਦੇਖੋ ਸੈਲੀਬ੍ਰਿਟੀ ਪੀਸ, ਚੀਜ਼ ਦੇਖੋ ਬਣੀ ਹੋਈ। ਆਹ ਦੇਖੋ ਭਾਜੀ, ਫੁੱਲ ਸੀਕਵੈਂਸ ਦੁਪੱਟਾ ਨਾਲ।
1095 ਰੁਪਏ ਦਾ ਸੂਟ ਆ। ਆਹ ਲੋ ਜੀ, ਚੱਕ ਲਓ, ਜਿਨ੍ਹਾਂ ਨੂੰ ਚਾਹੀਦਾ 500 ਰੁਪਏ ਲੈ ਜਾਓ।
ਦੇਖੋ ਜਿਹੜਾ 1095 ਦਾ ਸੂਟ ਆ, ਉਹ ਵੀ 500 ਰੁਪਏ ਚ ਕਰਤਾ। ਰੰਗ ਇਹਦੇ ਵਿੱਚ ਚਾਰ ਆ। ਰੱਖੜੀ ਤੇ ਬਹੁਤ ਵੱਡੀ ਸੇਲ ਲੱਗੀ ਆ, ਵਿਆਹ ਸ਼ੋਈ ਦੇ ਕੱਪੜੇ ਨਾਲ ਉਹਨਾਂ ਦੇ ਫਾਇਦੇ ਆ।
ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ। ਹਾਂਜੀ, ਆਹ ਦੇਖੋ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ। ਆਹ ਚੱਕੋ ਦੁਪੱਟਾ ਨਾਲ, 500 ਰੁਪਏ ਦਾ ਸੂਟ ਕਰਤਾ ਜੀ।
5-500 ਜੀ ਸਾਰਾ ਕੁਝ ਦੇਈ ਜਾਣਾ ਅੱਜ।
ਭਾਜੀ 1000 1500 ਦਾ ਸੂਟ 500 ਰੁਪਏ ਕਰਤੇ ਆ। ਚੀਜ਼ਾਂ ਇੱਕ ਤੋਂ ਇੱਕ ਮਿਲਣਗੀਆਂ, ਸੈਲੀਬ੍ਰਿਟੀ ਆਰਟੀਕਲ।
ਹਾਂਜੀ।
ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ ਆ ਜਾਓ। ਉਹ ਵੱਡੇ ਫਾਇਦੇ, ਵੱਡੇ ਧਮਾਕੇ ਹੋਣ ਜਾ ਰਹੇ ਆ। ਆਹ ਸੂਟ ਦੇਖੋ, ਸੂਟ ਦੇ ਨਾਲ ਆ ਬੰਦਾ ਦੇਖੋ, ਇੱਥੇ ਫੈਕਟਰੀ ਹੈ ਭਰਾ ਮੇਰੇ ਦੀ। ਇਹ ਨਵੀਂ ਜਿਹਨੂੰ ਹਰ ਵੀਡੀਓ, ਹਰ ਇੰਸਟਾਗ੍ਰਾਮ ਤੇ ਆਪਾਂ ਕਰਦੇ ਆ ਵਾਇਰਲ, ਉਹ ਸੂਟ ਇਧਰੋਂ ਤਿਆਰ ਹੋ ਕੇ 5-500 ਭੈਣਾਂ ਭਰਾਵਾਂ ਨੂੰ। ਇਹ ਕਹਿੰਦਾ 1000 ਦਾ ਸੂਟ ਹੈ, 500 ਦਾ ਵੇਚੋ। ਇਹ ਵੀ ਕਹਿੰਦਾ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਭੈਣਾਂ ਭਰਾਵਾਂ ਦੀ ਸਪੋਰਟ ਚਾਹੀਦੀ ਹੈ।
ਦੇਖੋ ਬਾਜ਼ਾਰ 'ਚ ਜਿਹੜਾ ਵਿਕਦਾ 1000 ਦਾ, ਬਾਬੇ ਦੀ ਹੱਟੀ ਤੇ ਕਰਤਾ 500 ਦਾ। ਇਹ ਬਾਬੇ ਦੀ ਹੱਟੀ 'ਚ ਲੱਤਾਂ 'ਚ ਜਾਨ ਆ ਜਿਹੜਾ 10-10 ਹਜ਼ਾਰ ਸੂਟ ਵੇਚਦਾ ਨਾ ਕਿਸੇ ਤੋਂ ਦੇ ਹੁੰਦਾ।
ਉਹ ਭੈਣਾਂ ਭਰਾਵਾਂ ਦੀ ਸਪੋਰਟ ਹੈ, ਸਾਡਾ ਯਾਰ ਨਾਲ ਹੈ। ਇਹ ਧਮਾਕੇ ਪਾਈ ਜਾਂਦਾ, ਸੂਟ ਬਣਾਈ ਜਾਂਦਾ, ਆਪਾਂ ਦਈ ਜਾਂਦੇ ਆ। ਇਹਨੂੰ ਡਿਸਪਲੇ ਤੇ ਤਾਂ ਲਿਆਂਦਾ ਵੀ ਬਾਬਾ ਕੱਲਾ ਨਹੀਂ, ਪਿੱਛੇ ਸਪੋਰਟ ਚਾਹੀਦੀ ਹੈ, ਕੰਮ ਤਾਂ ਹੁੰਦੇ ਆ।
ਬਾਜ਼ਾਰਾਂ 'ਚ ਕੋਈ 1200, 1500, 1000, ਪਰ 500 ਰੁਪਏ 'ਚ ਲੈ ਜਾਓ ਜਿੰਨਾ ਮਰਜ਼ੀ ਕੱਪੜਾ। 4 ਦਿਨ, 2 ਦਿਨ ਤਾਂ ਬਹੁਤ ਵੱਡੇ ਫਾਇਦੇ, ਸ਼ਨੀਵਾਰ ਤੇ ਐਤਵਾਰ ਆ ਜਾਓ ਬਾਬੇ ਦੀ ਹੱਟੀ Jamsher khas. ਆ ਚੱਕੋ ਜੀ।
ਆ ਲੋ ਭਾਜੀ ਵੱਡਾ ਧਮਾਕਾ। ਮੈਂ ਕਿਹਾ ਭਾਜੀ ਪੂਰੀ ਦੀ ਪੂਰੀ ਦੁਕਾਨ ਸੇਲ ਤੇ ਨੇਰੀ ਲਿਆਂਦੀ ਵੀ ਰੇਟਾਂ ਦੀ। ਆਹ ਦੇਖੋ ਹੁਣ ਪੀਸ। ਆ ਲੋ ਭਾਜੀ ਔਰਗੈਂਜਾ ਦਾ ਦੁਪੱਟਾ, 1900 ਦੇ 95 ਰੁਪਏ ਦਾ ਸੂਟ ਹੈ।
ਬਾਬੇ ਦੀ ਹੱਟੀ ਦਾ ਕੀ ਰੇਟ ਆ?
ਆਹ ਚੱਕੋ, ਇੱਕ ਨਾਲ ਇੱਕ ਫ੍ਰੀ, 1200 ਦੇ ਦੋ।
ਲਓ ਆ ਵੀ ਤੁਹਾਨੂੰ 600 ਰੁਪਏ ਦਾ ਕਰਤਾ, ਮਤਲਬ 1200 ਦੇ ਦੋ ਕਰਤੇ ਆ। ਦੇਖੋ ਕਿੰਨੇ ਸੋਹਣੇ ਸੂਟ ਹੈਗੇ ਆ, ਨਾਲ ਦੀ ਨਾਲ ਹੀ ਆਪਾਂ ਦੇਖੋ ਦੇਈ ਜਾਂਦੇ ਆ।
ਇੱਕ ਦੋ ਸੂਟ ਨਹੀਂ ਲੈ ਕੇ ਬੈਠੇ, ਇੱਕ ਇੱਕ ਡਿਜ਼ਾਈਨ ਚ ਅੱਠ ਅੱਠ ਕਲਰ ਤਿਆਰ ਕਰਾਈ ਦੀ ਆ। ਚੀਜ਼ਾਂ ਦੇਖੋ ਬਣੀਆਂ ਹੋਈਆਂ।
2-2 ਹਜ਼ਾਰ ਵਾਲੇ ਸੂਟ ਵੀ 6-600 ਰੁਪਏ ਚ ਕਰਤੇ ਆ।
ਆਹ ਦੇਖੋ ਪੀਸ ਹੁਣ ਭਾਜੀ, ਚੀਜ਼ ਦੇਖੋ, ਲੁੱਕ ਦੇਖੋ। ਐ ਲੋ ਭਾਜੀ ਦੁਪੱਟਾ ਦੇਖੋ ਨੇਰੀ। ਆਹ ਦੇਖੋ ਪੀਸ। ਉਹ ਇਹਨੂੰ ਵੀ ਛੱਡੋ ਭਾਜੀ, ਆਹ ਲੋ ਪਹੁੰਚਿਆ ਦੇ ਵੀ ਕੰਮ।
ਪਹੁੰਚਿਆ ਦੇ ਕੰਮ।
ਉਹ ਬਾਜ਼ਾਰ 'ਚ 1395 ਰੁਪਏ ਦਾ ਸੂਟ ਹੈ, ਆ ਚੈਲੰਜ 500 ਰੁਪਏ ਦਾ ਕਰਤਾ।
ਇਹ ਹੁਣ ਤੁਸੀਂ ਜੇ ਨਾ ਫਾਇਦਾ ਲੈਣਾ, ਸ਼ਨੀਵਾਰ ਐਤਵਾਰ, ਗੱਲ ਸੁਣ ਲਓ, ਸ਼ਨੀਵਾਰ ਐਤਵਾਰ, ਸੋਮਵਾਰ ਮੰਗਲਵਾਰ, 4 ਦਿਨ ਵੱਡੇ ਫਾਇਦੇ। ਹੁਣ ਜਿਹੜਾ ਸ਼ਨੀਵਾਰ ਐਤਵਾਰ ਆ ਗਿਆ, ਉਹਨੇ ਤਾਂ ਬਹੁਤ ਵੱਡੇ ਰਿਕਾਰਡ ਟੁੱਟ ਜਾਣੇ ਆ, ਕਿਉਂਕਿ ਜਿਹੜਾ ਪਹਿਲਾਂ ਆ ਜਾਊਗਾ ਉਹਨੂੰ ਨਵੇਂ ਨਵੇਂ ਡਿਜ਼ਾਈਨ ਆਪਾਂ ਨਾਲ ਹੀ ਦੇ ਕੇ ਤੋਰ ਦੇਣਾ।
ਆ ਲੋ ਹੈਂਡ ਵਰਕ ਦੇਖੋ ਘੇਰੇ ਤੇ, ਹੈਂਡ ਵਰਕ ਘੇਰੇ ਤੇ, ਚੁੰਨੀ ਪਿਓਰ ਦੀ ਨਾਲ ਉਹ ਵੀ ਕਢਾਈ ਕੀਤੀ ਤੇ ਰੇਟ 500 ਕਰਤਾ।
ਲਓ ਆਹ ਤੁਸੀਂ ਚੈੱਕ ਕਰ ਲਓ, ਕੋਈ 1600 ਦਾ ਸੂਟ ਆ, ਕੋਈ 1800 ਦਾ, ਕੋਈ 2000 ਦਾ, ਪਰ ਬਾਬੇ ਦੇ ਤੇ 5-500 ਚ ਲੈ ਜਾਓ। ਮਤਲਬ 5-500 ਦੇ ਵਿੱਚ ਹੀ ਕਰਤੇ ਭਾਰੇ ਭਾਰੇ ਸੂਟ ਵੀ।
ਆਹ ਦੇਖੋ ਭਾਜੀ ਡਿਜ਼ਾਈਨਰ ਚੀਜ਼ਾਂ, ਕੰਮ ਦੇਖੋ, ਕੰਮ ਦੀ ਫਿਨਿਸ਼ ਦੇਖੋ। ਉਹ ਸਭ ਤੋਂ ਵੱਡਾ ਧਮਾਕਾ, ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ, ਚੈਲੰਜ ਨਾਲ ਕਹਿ ਰਿਹਾ। ਘਾਟਾ ਨਹੀਂ ਪੈਣ ਦਾਂਗਾ। ਸੂਟ ਨਾ 800 ਦਾਂਗਾ, ਨਾ 1000 ਦਾਂਗਾ, 500 ਰੁਪਏ ਦਾ ਦਾਂਗਾ।
ਆਹ ਦੇਖੋ, ਆਹ ਵੀ 500 ਦਾ।
ਆ ਵੀ ਚੱਕੋ 500।
ਵੱਡਾ ਫਾਇਦਾ ਪਤਾ ਕੀ ਆ? ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜੇ ਕੱਪੜਾ ਨਹੀਂ ਵਿਕਿਆ ਵਾਪਸ ਦੇ ਦਿਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ।
ਆ ਲੋ ਭਾਜੀ ਦੇਖੋ ਸਲਵਾਰ ਤੇ ਵਰਕ, ਆ ਲੋ ਜੀ, ਗੀਜ਼ਾ ਕੋਟਨ ਦੀ ਟਾਈ ਐਂਡ ਡਾਈ ਸ਼ਰਟ।
ਹਾਂਜੀ।
ਭਾਜੀ ਪੀਸ ਦੇਖੋ ਬਣਿਆ ਹੋਇਆ ਤੇ ਰੰਗ ਦੇਖੋ। ਉਹ ਸਭ ਤੋਂ ਵੱਡਾ ਫਾਇਦਾ ਹੈ ਕੱਪੜਾ ਵੇਚਣ ਵਾਲਿਆਂ ਨੂੰ, ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੋ ਜਾਣਾ, ਅੱਗੋਂ ਨਵਾਂ ਮਿਲ ਜਾਣਾ। ਐਦਾਂ ਦੀਆਂ ਸੈਲੀਬ੍ਰਿਟੀਆਂ। 650 ਰੁਪਏ ਦਾ ਸੂਟ ਹੈ ਭਾਜੀ, 600 ਕਰਤਾ, ਹੋਰ 50 ਰੁਪਏ ਹੋਲਸੇਲ ਚ ਘਟਾਤੇ।
ਦੇਖੋ ਜੇ ਹੋਰ ਕਿਤੇ ਹੋਲਸੇਲ ਦੁਕਾਨ ਤੇ ਜਾਓਗੇ, ਪਹਿਲੀ ਗੱਲ ਤਾਂ ਮਿਲਣਾ 1000 ਰੁਪਏ ਦਾ ਸੂਟ ਆ, ਫਿਰ ਵਾਪਸੀ ਦੀ ਗਾਰੰਟੀ ਕੋਈ ਨਹੀਂ ਦੇਣੀ, ਫਿਰ ਉਹਨੀ ਕਹਣਾ ਲਓ ਚਾਰ ਚਾਰ ਸੈੱਟ ਬਾਈ ਸੈੱਟ। ਇੱਥੇ ਸਾਰੀਆਂ ਗੱਲਾਂ ਖਤਮ ਕਰਤੀਆਂ, ਭਾਵੇਂ ਇੱਕ ਇੱਕ ਲੈ ਜਾਓ, 1000 ਵਾਲਾ ਸੂਟ 650 ਚ ਲੈ ਜਾਓ, ਨਹੀਂ ਵਿਕਿਆ ਵਾਪਸ ਕਰ ਜਾਓ। ਮਤਲਬ ਤੁਹਾਡੇ ਵਪਾਰ 'ਚ ਕੋਈ ਵੀ ਟੈਨਸ਼ਨ ਨਹੀਂ, 1 ਰੁਪਈਆ ਵੀ ਖਰਾਬ ਤੁਹਾਡਾ ਨਹੀਂ ਹੋਣਾ।
ਆ ਲੋ ਭਾਜੀ, ਆ ਪੀਸ ਦੇਖੋ, ਕੱਪੜਾ ਚੈੱਕ ਕਰੋ ਪਹਿਲਾਂ, ਪਿਓਰ ਗੀਜ਼ਾ ਦਾ ਕੋਟਨ ਦਾ ਕੱਪੜਾ ਭਾਜੀ।
ਹਾਂਜੀ।
ਹਾਂਜੀ, ਚੀਜ਼ ਦੇਖੋ ਬਣੀ ਹੋਈ। ਆ ਲੋ ਭਾਜੀ ਪੀਸ, ਆ ਦੇਖੋ ਸ਼ਰਟ ਹਾਈ ਕਲਾਸ ਭਾਜੀ, 150 ਰੁਪਏ ਮੀਟਰ ਦਾ ਕੱਪੜਾ ਆ ਗੀਜ਼ਾ ਕੋਟਨ, 750 ਰੁਪਏ ਦਾ ਆਲ ਓਵਰ ਪੈਂਦਾ ਆ।
ਦੁਪੱਟਾ। ਹਾਂਜੀ।
ਭੈਣਾਂ ਭਰਾਵਾਂ ਨੂੰ ਪ੍ਰਿੰਟ ਡਿਜ਼ਾਈਨ ਦੁਪੱਟੇ ਨਾਲ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸੀ, 500 ਰੁਪਏ ਕਰਤੇ ਆ।
ਲਓ ਦੇਖੋ, ਗਾਰੰਟੀ ਵੀ ਪੂਰੀ ਆ ਬਈ ਕੱਪੜਾ ਲੈ ਜਾਓ 1000 ਵਾਲਾ 500, ਜੇ ਕੱਪੜਾ ਖਰਾਬ ਹੋ ਗਿਆ ਤਾਂ ਵਾਪਸ ਕਰ ਜਾਓ। ਇਹਦੇ ਵਿੱਚ ਇੱਕ ਦੇ ਵਿੱਚ ਰੰਗ ਦੇਖੋ ਕਿੰਨੇ ਕਿੰਨੇ ਆ, ਜਿਹੜਾ ਰੰਗ ਪਸੰਦ ਆ ਲੈ ਜਾਓ।
ਆ ਲੋ ਜੀ, ਅਗਲਾ ਆਰਟੀਕਲ ਦੇਖੋ ਤੁਸੀਂ, ਆਹ ਚੀਜ਼ਾਂ ਦੇਖੋ, ਮੈਂ ਕਹਿੰਦਾ ਨੇਰੀਆਂ। ਓਏ ਹੋਏ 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 ਭਾਜੀ, ਤੋਹਫੇ ਰੇਟਾਂ ਦੇ ਬੰਬ।
ਤੋਹਫੇ।
ਆ ਚੱਕੋ ਸੂਟ ਨਾਲ ਸ਼ਰਟ ਦੇਖੋ ਪਿਓਰ ਗੀਜ਼ਾ ਦੀ, ਅੱਜ ਦੀਆਂ ਡਿਜ਼ਾਈਨਰ ਚੀਜ਼ਾਂ, ਠੀਕ ਆ ਜੀ, ਨਾਲ ਦੁਪੱਟੇ। ਐ ਲੋ ਚਾਰ ਰੰਗ, ਨਾ 1200 ਨਾ 1500, 600 ਰੁਪਏ ਦਾ ਸੂਟ ਕਰ।
ਦੇਖੋ 6-600 ਦੇ ਵਿੱਚ ਕਢਾਈਆਂ ਕੱਢੇ ਸੂਟ, ਪਹੁੰਚਿਆਂ ਦੇ ਕੰਮ, ਦੁਪੱਟੇ ਖੁੱਲੇ ਡੁੱਲੇ, 600 ਰੁਪਏ ਦਾ ਸੂਟ, ਰੰਗ ਜਿਹੜਾ ਮਰਜ਼ੀ।
ਆ ਲੋ ਭਾਜੀ ਪੀਸ, ਆਹ ਦੇਖੋ ਸ਼ਰਟ, ਆਹ ਦੇਖੋ ਚੀਜ਼ਾਂ। ਐ ਲੋ ਭਾਜੀ ਦੁਪੱਟੇ, ਆਹ ਦੇਖੋ, ਨਾ ਵਿਕਿਆ ਵਾਪਸੀ। ਆ ਲੋ 550 ਰੁਪਏ ਦਾ ਸੂਟ ਲੈ ਜੀ।
ਇਹ ਵੀ 550 ਚ।
ਬਿਲਕੁਲ ਭਾਜੀ, ਆ ਦੇਖੋ,
ਲਓ ਜਿਹੜੇ 1500 1800 ਦੇ ਸੂਟ ਬਾਜ਼ਾਰ 'ਚ ਆ, ਇਹ 550 ਚ ਕਰਤੇ ਆ।
ਆ ਲੋ ਪਿਓਰ ਕੋਟਨ ਦਾ ਸੂਟ, ਐ ਲੋ ਪਿਓਰ ਮਲ ਦਾ ਦੁਪੱਟਾ, ਬ੍ਰਾਂਡ ਭਾਜੀ ਬ੍ਰਾਂਡ। ਆਹ ਦੇਖੋ ਪ੍ਰਿੰਟਿੰਗਾਂ, ਐ ਲੋ ਰੰਗ, ਨਾ ਵਿਕਿਆ ਫਿਰ ਉਹੀ ਗੱਲ ਵਾਪਸੀ ਨਾਲ ਹੈ, ਘਾਟਾ ਕੋਈ ਨਹੀਂ। ਚੱਕੋ 500 ਰੁਪਏ ਸੂਟ,
ਦੇਖੋ ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਫੇਰੇ ਸਾਰੇ ਆਹ ਦੇਖੋ ਨਾਲ ਨਾਲ ਸੂਟ ਦੇਈ ਜਾਂਦੇ ਆ।
500 ਰੁਪਏ ਸੂਟ।
ਆਰ ਕੇ ਗੋਲਡ ਬ੍ਰਾਂਡ ਵੀ ਵੱਡੇ ਵੱਡੇ ਆ।
ਆ ਲੋ ਜੀ, ਆਹ ਦੇਖੋ ਨਵੇਂ ਤੋਂ ਨਵਾਂ ਆਰਟੀਕਲ ਆ ਗਿਆ, ਜ਼ਿਲ੍ਹਾ ਜਲੰਧਰ, Jamsher khas.
ਹਾਂਜੀ
ਆਹ ਦੇਖੋ ਪੀਸ, ਆਹ ਲੋ ਜੀ ਸ਼ਰਟ। ਇਹ ਭਾਜੀ ਬ੍ਰਾਂਡਡ ਚੀਜ਼ਾਂ, ਅੱਜ ਦੇ ਤੋਹਫੇ ਗਰਮੀਆਂ ਦੇ।
ਹਾਂਜੀ। ਇਹ ਦੇਖੋ ਜੇ ਤੁਸੀਂ ਇਦਾਂ ਦੇ ਸੂਟ ਲੈਣ ਸ਼ੋਰੂਮਾਂ 'ਚ ਚੱਲ ਗਏ ਤਾਂ 1800 2000 ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਪਰ ਇੱਥੇ ਕੋਈ 500, ਕੋਈ 600, ਕੋਈ 650, ਇੰਨੇ ਕੁ ਰੇਂਜਰ ਵਿੱਚ ਤੁਹਾਨੂੰ ਤੋਹਫੇ ਦੇਈ ਜਾਂਦੇ ਆ।
ਆ 600 ਰੁਪਏ ਕਰਤੇ ਭਾਜੀ। ਆ ਲੋ ਭਾਜੀ ਪਿਓਰ ਜਾਮ ਦਾ ਸੂਟ, ਜੇਸੀਡੀ ਦੀ ਜਾਮ ਲੱਗੀ, ਜੇਸੀਡੀ ਦੀ।
ਹਾਂਜੀ,
ਉਹ ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਕੰਮ ਚੈੱਕ ਕਰੋ, ਦੁਪੱਟਾ ਚੈੱਕ ਕਰੋ।
ਬਾਹਾਂ ਤੇ ਵੀ ਕੰਮ।
ਉਹ ਭਾਜੀ ਪਟਾਕੇ ਪਾਤੇ ਨਾ 1200 ਨਾ 1500, ਉਹ ਲੈ ਜਾਓ 800 ਦਾ ਸੂਟ,
ਲਓ ਆਹ ਦੇਖੋ ਫਰੰਟ ਹੈ ਵੀ,
ਚੱਕੋ 800 ਰੁਪਏ। ਆਹ ਲਓ ਜੀ, ਆਹ ਦੇਖੋ ਪੀਸ, ਵਿਆਹ ਸ਼ਾਦੀਆਂ ਦੇ ਪਾਉਣ ਨੂੰ ਪਿਓਰ ਸੂਟ ਜਾਮ ਦੇ। ਲੋ 8-800 ਰੁਪਏ ਕਰਤੇ ਆ ਭਾਜੀ।
ਇਹ ਵੀ 800-800 ਚ ਕਰਤੇ।
ਰੇਟਾਂ ਦੇ ਧਮਾਕੇ, ਚੁੰਨੀਆਂ ਪਿਓਰ ਦੀਆਂ, ਡਿਜ਼ਾਈਨਰ ਪੀਸ।
ਇਹ ਉਹ ਸੂਟ ਆ ਜਿਹੜੇ ਡੰਮੀਆਂ ਤੇ ਲਾ ਕੇ 1800-1800 ਦੇ ਵਿਕਦੇ ਆ, ਬਾਬੇ ਦੀ ਹੱਟੀ ਦੇ 800-800 ਦੇ।
ਆਹ ਦੇਖੋ, ਉਹ ਭਾਜੀ ਕੰਮ ਦੇਖੋ, ਕਢਾਈ ਦੇਖੋ, ਮੈਂ ਕਹਿੰਦਾ ਫਿਨਿਸ਼ ਦੇਖੋ, ਉਹ ਦੁਪੱਟਾ ਦੇਖੋ ਲੈਸਾਂ ਵਾਲਾ, ਇਹਨੂੰ ਕਹਿੰਦੇ ਆ ਹਨੇਰੀਆਂ।
ਹਾਂਜੀ,
ਆਹ ਦੇਖੋ, ਉਹ ਰੰਗ ਵਿਆਹ ਸ਼ਾਦੀਆਂ ਦੇ ਪਾਉਣ ਵਾਲੇ, ਉਹ ਲੈ ਜਾਓ 800 ਰੁਪਏ।
ਆਹ ਦੇਖੋ, ਆ ਵੀ 800 ਰੁਪਏ ਚ ਕਰਤਾ। ਸੋ ਤਾਂ ਹੀ ਕਹਿੰਦੇ ਆ ਵੀ ਜਿਹੜਾ ਦਾਜ ਵੀ ਦੇ ਕੱਪੜਾ ਬਾਜ਼ਾਰ ਚ 50,000 ਦਾ ਲੈਣਾ, ਬਾਬੇ ਦੀ ਹੱਟੀ ਨੇ ਸਿਰਫ 15,000 ਚ ਦੇ ਦੇਣਾ।
ਆਹ ਲੋ ਭਾਜੀ, ਓਏ ਹੋਏ ਹੋਏ ਹੋਏ, ਲੈਦਰ ਵਰਕ, ਗੋਟਾ ਪੱਤੀ, ਪੱਫ ਦਾ ਕੰਮ ਨਾਲ। ਆਹ ਦੇਖੋ ਭਾਜੀ ਸੂਟ, ਆਹ ਦੁਪੱਟੇ ਨਵੀਂ, ਇਹਦੇ ਵੀ ਡਿਜ਼ਾਈਨ ਬਣਾ ਨਵੀਂ, ਇਹਦੇ ਵੀ ਡਿਜ਼ਾਈਨ, ਆਹ ਡਿਜ਼ਾਈਨ ਬਣਾ 500 ਸੂਟ ਬਾਬੇ ਦੀ ਹੱਟੀ ਤੇ ਭੇਜ ਦੇ ਬਣਾ ਕੇ। ਆਹ ਲੋ 800 ਰੁਪਏ ਦਾ ਸੂਟ ਕਰ।
ਆਹ ਦੇਖੋ ਨਵੀਂ ਭਾਈ ਦੀ ਚੀਜ਼ ਬਾਬੇ ਨੇ ਮਿੰਟੋ ਮਿੰਟੀ ਖੋਰ ਦਿੱਤੀ ਆ। ਹੋਰ ਪਾਸੇ ਜਾਉਂਗੇ ਕਹਿੰਦੇ ਵਿਕਣਾ ਹੀ ਕੋਈ ਨਹੀਂ, ਇਹ ਬਾਬੇ ਦੀ ਹੱਟੀ ਤੇ ਚੀਜ਼ਾਂ ਬਣਨੀਆਂ ਸਿਰਫ। ਲੈ ਜਾਓ, ਆ ਬੀਬੀਆਂ ਨੇ ਝੋਲੇ ਭਰ ਲਏ ਆ।
ਆਹ ਦੇਖੋ ਤੁਸੀਂ, ਆਹ ਦੇਖੋ ਭਾਜੀ, ਆਹ ਚੀਜ਼ਾਂ ਦੇਖੋ, ਓਏ ਹੋਏ ਹੋਏ, ਉਹ ਕੰਮ ਦੇਖੋ, ਘੇਰੇ ਤੇ ਸ਼ੀਸ਼ੇ ਲੱਗੇ ਪਏ ਨੇ, ਉਹ ਗਲੇ ਤੇ ਗੋਟਾ ਪੱਤੀ ਆ। ਨਵੀਂ ਕਿੱਥੇ ਆ?
ਦੁਪੱਟਾ ਵੀ।
ਨਵੀਂ ਨੂੰ ਬੁਲਾਓ। ਆਹ ਲੋ ਜੀ, ਤੁਹਾਨੂੰ ਬੰਦਾ ਵੀ ਮਿਲਾਉਨੇ ਆ, ਛਾਪਾ ਮਰਵਾਨੇ ਆ।
ਹਾਂ ਹਾਂ
ਬੰਦਾ ਗੇਟ ਮਗਰ ਲੁਕਾ ਪਿਆ, ਉਹਨੂੰ ਬੁਲਾਓ ਅੱਗੇ।
ਹਾਂ,
ਆਹ ਚੱਕੋ ਜੀ,
ਆਹ ਦੇਖੋ ਦੁਪੱਟਿਆਂ ਦੇ ਵੀ ਬਹੁਤ ਸੋਹਣੇ ਸੋਹਣੇ ਕੰਮ ਕਰਤੇ ਆ।
800 ਰੁਪਏ ਦਾ ਸੂਟ ਭਾਜੀ।
ਲਓ ਆ ਜਿੱਥੇ ਮਰਜ਼ੀ ਚੱਲ ਜਾਓ, ਕਿਸੇ ਨੇ ਨਹੀਂ ਦੇਣਾ 800 ਦਾ। ਬਾਬੇ ਦੀ ਹੱਟੀ ਦੇ ਜਿੰਨੇ ਮਰਜ਼ੀ ਲੈ ਜਾਓ, ਸ਼ਨੀਵਾਰ ਐਤਵਾਰ 2 ਦਿਨ ਵੱਡੇ ਫਾਇਦੇ ਹੋਣੇ ਆ।
ਆ ਲੋ ਭਾਜੀ, ਫਿਰ ਤੁਹਾਨੂੰ ਨਵਾਂ ਬੰਬ ਧਮਾਕਾ ਦੇਣ ਲੱਗੇ ਆ।
ਦਿਓ
ਆ ਮੇਰੀਆਂ ਭੈਣਾਂ ਵਾਸਤੇ, ਇਹ ਬਾਜ਼ਾਰੋਂ ਚਲੇ ਨਾ ਕਿਸੇ ਵੀ ਦੁਕਾਨ ਤੇ 2500 ਰੁਪਏ ਦਾ ਸੂਟ ਹੈ। ਕਿੰਨੇ ਦਾ?
2500 ਦਾ
ਆਹ ਦੇਖੋ ਪੱਫ ਦਾ ਕੰਮ ਕੀਤਾ ਹੋਇਆ, ਆਹ ਦੇਖੋ ਸ਼ਰਟ, ਇਹ ਬਾਜ਼ਾਰੋਂ 3D suit 2500 ਰੁਪਏ ਦਾ ਮਿਲਣਾ, ਉਹ ਕਿਸੇ ਹੋਲਸੇਲਰ ਨੇ ਵੀ ਨਹੀਂ ਦੇਣਾ, ਮੈਂ ਕਹਿੰਦਾ ਨਵੀਂ ਨੇ ਵੀ ਨਹੀਂ ਦੇਣਾ।
ਜੀ।
ਆਹ ਦੇਖੋ, ਬਾਬੇ ਨੇ ਦੇਣਾ, 800 ਰੁਪਏ ਦਾ ਕਰਤਾ।
ਇਹ ਬਾਬੇ ਨੇ ਦੇਣਾ। ਲਓ ਆ ਵੀ 800 ਰੁਪਏ ਦਾ। ਤੁਸੀਂ ਦੇਖੋ ਪਹਿਲਾਂ 500-500 ਚ ਵੈਰਾਈਟੀਆਂ ਦਿਖਾਈਆਂ, ਫਿਰ 600 ਚ, ਆ 800 ਚ, 800-800 ਦੇ ਵਿੱਚ ਸੂਟ ਜਿਹੜੇ ਬਾਜ਼ਾਰ 'ਚ 2500-2500 ਚ ਵਿਕਦੇ ਉਹ ਦਿਖਾ ਰਹੇ ਆ ਤੁਹਾਨੂੰ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਰਾਮ ਟੈਕਸ ਦੇ designer suits ਆ ਗਏ ਨੇ ਹੁਣ। ਆਹ ਦੇਖੋ ਕੱਪੜੇ ਨੂੰ ਹੱਥ ਲਾਓ ਭੈਣ ਜੀ ਜਰਾ, ਆਹ ਚੀਜ਼ਾਂ ਦੇਖੋ ਬਿਊਟੀ। ਹਾਂਜੀ, ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਦੁਪੱਟੇ, ਰੰਗ ਆਣਗੇ 4 ਭਾਜੀ। 2500 ਦੇ ਦੋ ਕਰਤੇ, 1250 ਨੂੰ ਸੂਟ ਕਰਤਾ।
ਆਹ ਦੇਖ ਲਓ, ਚਾਰੇ ਪਾਸੇ ਕੈਮਰਾ ਘੁਮਾ ਦਿਓ, ਜਿਹੜੇ ਜਿਹੜੇ ਸੂਟ ਕਹੀ ਜਾਂਦੇ ਸਾਰਿਆਂ ਨੇ ਲਈ ਜਾਂਦੇ ਨਾਲ ਨਾਲ। ਇੱਥੇ ਕੋਈ ਧੋਖਾ ਨਹੀਂ, ਕੋਈ ਠੱਗੀ ਚੋਰੀ ਨਹੀਂ, ਸਾਰਾ ਸੱਚ ਦਾ ਸੌਦਾ।
ਆਹ ਦੇਖੋ ਭਾਜੀ ਪੀਸ,
ਜੋ ਰੇਟ ਕਹਿ ਰਹੇ ਆ ਨਾਲ ਨਾਲ ਦੇਈ ਜਾਂਦੇ ਆ। ਤੁਸੀਂ ਵੀ ਆ ਜਾਓ, 4 ਦਿਨ ਦੀ ਵੱਡੀ ਸੇਲ ਆ, ਸ਼ਨੀਵਾਰ ਐਤਵਾਰ ਬਹੁਤ ਸਾਰੇ ਫਾਇਦੇ ਹੋਣੇ ਆ।
ਆਹ ਦੇਖੋ ਭਾਜੀ ਦੁਪੱਟਾ ਆ ਪਿਆ ਤੁਹਾਡੇ ਅੱਗੇ ਸੂਟ, ਚੋਕਲੇਟ ਦਾ ਸੂਟ।
ਰੰਗ ਦੇਖੋ ਤੁਸੀਂ,
ਆਈਸਕ੍ਰੀਮ ਵਾਲੇ ਵੀ।
650 ਰੁਪਏ ਦਾ ਸੂਟ ਭਾਜੀ।
ਲਓ ਜੀ, ਪੇਂਟ ਵਾਲਾ ਸੂਟ ਵੀ ਆ ਗਿਆ।
ਆਹ ਲੋ ਭਾਜੀ, ਬਰਸ਼ ਪੇਂਟ ਦਾ ਸੂਟ, ਕਢਾਈ ਕੀਤਾ ਹੋਇਆ ਭਾਜੀ। ਦੁਪੱਟਾ ਦੇਖੋ ਨਾਲ, ਡਿਜ਼ਾਈਨਰ ਚੀਜ਼ਾਂ। ਆਹ ਲੋ ਜੀ, ਦੁਪੱਟਿਆਂ ਦੇ ਸਾਈਜ਼ ਦੇਖ ਲਓ, ਇੱਕ ਨਾਲ ਇੱਕ ਫਰੀ। 1400 ਦੇ ਦੋ ਕਰਤੇ ਆ, 1000 ਰੁਪਏ ਦਾ ਇੱਕ ਹੈ।
ਮਤਲਬ 700 ਰੁਪਏ ਦਾ ਇੱਕ ਸੂਟ ਬ੍ਰਸ਼ ਪੇਂਟ ਵਾਲਾ, ਉਹ ਵੀ ਓਰੀਜਨਲ, ਕੋਈ ਕਾਪੀ ਨਹੀਂ। ਬਾਜ਼ਾਰ 'ਚ 1000 ਦਾ ਇੱਕ, ਇੱਥੇ ਹੁਣ ਤੁਸੀਂ ਦੇਖ ਲਓ ਵੀ ਸਾਡਾ ਫਾਇਦਾ ਕਿੰਨਾ ਹੋ ਗਿਆ,
ਆਹ ਲੋ ਭਾਜੀ, ਰਾਮਟੈਕਸ ਦਾ ਸੂਟ ਰਾਤੀ ਵੀ ਵੀਡੀਓ 'ਚ ਪਾਇਆ ਸੀ, ਆਨਲਾਈਨ ਫੁੱਲ ਬੁਕਿੰਗ ਆ। ਆਹ ਦੇਖੋ ਪੀਸ, ਮੈਂ ਕਿਹਾ ਕੱਪੜਾ ਚੈੱਕ ਕਰੋ ਭਾਜੀ, ਪਿਓਰ ਦੇਸੀ ਘਿਓ, ਚੁੰਨੀ ਨਾਲ, ਉਹ ਵੀ ਕਢਾਈ ਵਾਲੀ ਕਰਾਚੀ ਵਰਕ ਪਾਕਿਸਤਾਨੀ ਦੁਪੱਟਾ ਨਾਲ ਆ ਗਿਆ।
ਜਿਹੜਾ ਮਿਲਦਾ ਹੀ ਨਹੀਂ ਹੈਗਾ ਕਿਤੇ ਇਸ ਰੇਟ 'ਚ, ਉਹ ਵੀ ਕਢਾਈ ਵਾਲੀ।
500 ਰੁਪਏ ਦਾ ਸੂਟ ਕਰਤਾ।
ਲਓ ਆ ਰਾਮਟੈਕਸ 2-2000 1800-1800 ਤੋਂ ਘੱਟ ਕੋਈ ਦਿੰਦਾ ਨਹੀਂ, ਤੁਸੀਂ ਇਸ ਗੱਲ ਦੇ ਗਵਾਹ ਹੋ, ਪਰ ਬਾਬੇ ਦੀ ਹੱਟੀ ਨੇ 500 ਦਾ ਕਰਤਾ।
ਆ ਲੋ। ਅਰੇ ਕਿਤੇ ਐ ਨਾ ਸੋਚ ਲੈਣਾ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਹੋ ਕਿਤੇ 100 ਵਾਲਾ ਮੁੱਕ ਗਿਆ, ਨੇਰੀਆਂ ਚ 100 ਵਾਲਾ ਸੂਟ, 100 ਰੁਪਏ ਦਾ ਸੂਟ।
ਆ 100 ਰੁਪਏ ਦਾ ਸੂਟ ਹੈਗਾ। ਆ ਲਓ 100 ਰੁਪਏ ਦੇ ਸੂਟ ਨੇ ਚੀਕਾਂ ਕਢਾਤੀਆਂ।
ਸੁੱਟ ਦੇ ਕਾਕਾ, ਸੁੱਟ ਦੇ।
ਬਾਜ਼ਾਰ 'ਚ ਜਿਹੜਾ 5-500 ਰੁਪਏ ਦਾ ਸੂਟ ਬਾਬੇ ਦੀ ਹੱਟੀ ਨੇ 100 ਰੁਪਏ, 100-100 ਰੁਪਏ 'ਚ ਸੂਟ ਲੈ ਜਾਓ।
ਆਹ ਦੇਖੋ 100 ਰੁਪਏ,
ਉਹ ਲੈ ਜਾਓ 100-100 ਰੁਪਏ 'ਚ ਸੂਟ। ਭਾਵੇਂ ਇਹਦੇ ਟੌਪ ਬਣਾ ਲਿਓ, ਭਾਵੇਂ ਇਹਦੀ ਕੁੜਤੀ ਬਣਾ ਲਿਓ, ਭਾਵੇਂ ਇਹਦਾ ਸੂਟ ਬਣਾ ਲਓ, ਨਾਈਟ ਸੂਟ ਬਣਾ ਲਓ। ਦੇਖੋ ਸਾਰੀ ਵੈਰਾਈਟੀ ਨਾਲ ਨਾਲ ਦੇਈ ਜਾਂਦੇ ਆ 100-100 ਰੁਪਏ।
100 ਰੁਪਏ, 100 ਰੁਪਏ, 100 ਰੁਪਏ ਸੂਟ।
ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਸ਼ਨੀਵਾਰ ਐਤਵਾਰ ਵੱਡੇ ਫਾਇਦੇ ਹੋਣੇ ਆ। ਉਹ 5-500 ਵਾਲੇ ਸੂਟ 100-100 ਰੁਪਏ ਚ ਕਰਦੇ ਆ।
ਆਹ ਚੱਕੋ ਜੀ 100 ਰੁਪਏ।
ਲੜਨਾ ਨਹੀਂ, ਲੜਨਾ ਨਹੀਂ, ਮਾਲ ਵਾਧੂ ਆ, ਤੁਸੀਂ ਲੈ ਲਓ।
ਲੋ ਭਾਜੀ, ਆ ਦੇਖੋ ਕੈਮਰਿਕ ਦਾ ਸੂਟ, ਚੀਜ਼ ਚੈੱਕ ਕਰ ਲਓ। ਹਾਂਜੀ, ਆਹ ਦੇਖੋ ਭਾਜੀ ਕਮੀਜ਼।
ਜਿਹੜਾ ਬਾਜ਼ਾਰ 'ਚ 600 ਰੁਪਏ ਦਾ ਇੱਕ ਸੂਟ ਆ, ਉਹ ਸੂਟ ਦਿਖਾ ਰਹੇ ਤੁਹਾਨੂੰ ਅਸੀਂ।
ਭਾਜੀ ਬਾਜ਼ਾਰ 'ਚ 500 ਤੋਂ ਘੱਟ ਤਾਂ ਕਿਸੇ ਦੁਕਾਨਦਾਰ ਨੇ ਦੇਣਾ ਨਹੀਂਗਾ।
ਹਾਂਜੀ,
ਆ ਮੈਂ ਆਪਣੀਆਂ ਭੈਣਾਂ ਵਾਸਤੇ, ਭਰਾਵਾਂ ਵਾਸਤੇ, ਵੇਚਣ ਵਾਲਿਆਂ ਵਾਸਤੇ ਐਦਾਂ ਦੇ ਸੂਟ, ਐਦਾਂ ਦੇ ਧਮਾਕੇ। ਆਹ ਦੇਖੋ ਪੀਸ, ਆ ਢੇਰ ਲਾਤੇ ਤੁਹਾਡੇ ਅੱਗੇ, ਆ ਬੰਡਲਾਂ ਦੇ ਬੰਡਲ, ਇੱਕ ਅੱਧਾ ਸੂਟ ਨਹੀਂ, ਮੈਂ ਕਹਿੰਦਾ ਬੋਰੀਆਂ ਦੀਆਂ ਬੋਰੀਆਂ, ਪਾਰਸਲਾਂ ਦੇ ਪਾਰਸਲ ਆਹ ਰੱਖ ਤੇ ਅੱਗੇ। ਉਹ ਜਿਹਨੇ ਲੈਣੇ ਲੈ ਜਾਓ। ਆਹ ਦੇਣ ਲੱਗਾ ਆਪਣੀਆਂ ਭੈਣਾਂ ਨੂੰ 500 ਦੇ ਤਿੰਨ।
ਆਹ ਲੋ ਵੀ ਜਿਹੜਾ ਉਹ ਚੱਕੋ ਚੱਕੋ,
ਓ ਲੋ, ਓ ਲੈ ਜਾਓ, ਓ ਲੈ ਜਾਓ, ਓ ਲੈ ਜਾਓ, ਲੈ ਜਾਓ।
ਉਹ ਲੜਾਈ ਹੋ ਗਈ, ਉਹ ਸੂਟਾਂ ਪਿੱਛੇ ਲੜਾਈ ਹੋ ਗਈ। ਉਹ ਬਾਜ਼ਾਰ 'ਚ ਜਿਹੜਾ 600 ਰੁਪਏ ਦਾ ਇੱਕ ਸੂਟ ਬਾਬੇ ਨੇ ਕਰਤੇ 500 ਦੇ ਤਿੰਨ, ਉਹਦੇ ਕੀ ਹੋ ਗਿਆ? ਚੱਕੋ 500 ਦੇ ਤਿੰਨ, ਉਹ 500 ਦੇ ਤਿੰਨ, ਉਹ ਲੈ ਜਾਓ 500 ਦੇ ਤਿੰਨ।
ਆਹ ਦੇਖੋ 500 ਦੇ ਤਿੰਨ। ਓ ਲੈ ਜਾਓ 500 ਦੇ ਤਿੰਨ।
ਚੱਕੋ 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 ਚੱਕੋ,
ਓ ਲੈ ਜਾਓ, ਬਾਬੇ ਦੀ ਹੱਟੀ ਤੇ ਰੱਖੜੀ ਸੇਲ ਸ਼ੁਰੂ ਹੈ। ਓ ਲੈ ਜਾਓ, ਓ ਲੈ ਜਾਓ, ਓ ਮੈਂ ਕਿਹਾ ਲੈ ਜਾਓ, ਓ ਲੈ ਜਾਓ 500 ਦੇ ਤਿੰਨ ਲੈ ਜਾਓ। ਆ ਲਓ ਚੱਕੋ, ਚੱਕੋ 500 ਦੇ ਤਿੰਨ, ਚੱਕੋ 500 ਰੁਪਏ ਦੇ ਤਿੰਨ।
ਉਹ 500 ਦੇ ਤਿੰਨ, 500 ਦੇ ਤਿੰਨ, ਮਾਰੋ ਫੜ 500 ਦੇ ਤਿੰਨ ਲੈ ਜਾਓ, ਨਹੀਂ ਲੈ ਜਾਓ।
ਬਾਜ਼ਾਰ 'ਚ 600 ਦੇ ਇੱਕ, ਬਾਬੇ ਦੀ ਹੱਟੀ ਦੇ 500 ਦੇ ਤਿੰਨ।
ਆ ਲੋ ਜੀ, 500 ਦੇ ਤਿੰਨ ਹੋਰ ਲੋ, ਚੱਕੀ ਚਲੋ 500 ਦੇ ਤਿੰਨ।
ਆ ਚੱਕੋ ਬਈ, ਜਿਹੜੇ 5 5 6 600 ਇੱਕ, ਬਾਬੇ ਦੀ ਹੱਟੀ ਦੇ 500 ਦੇ ਤਿੰਨ ਕਰਤੇ ਆ। ਲੈ ਜਾਓ ਬਈ, 500 ਦੇ ਤਿੰਨ ਲੈ ਜਾਓ ਸੂਟ, ਆ ਵੀ ਲੈ ਜਾਓ 500 ਦੇ ਤਿੰਨ।
ਆ ਲੋ 5-500 ਦਾ ਸੂਟ ਕਢਾਈਆਂ ਦਾ, ਰੱਖੜੀ ਸੇਲ ਧਮਾਕਾ ਲੱਗ ਗਿਆ, 170 ਰੁਪਏ ਦਾ ਸੂਟ।
ਓਏ ਆ ਲੋ ਵੀ, ਕਿਸੇ ਨੇ 170 ਦਾ ਨਹੀਂ ਦੇਣਾ, ਬਾਜ਼ਾਰ 'ਚ 500 ਦਾ ਇੱਕ, ਬਾਬੇ ਦੀ ਹੱਟੀ ਤੇ 170 ਰੁਪਏ ਦਾ ਸੂਟ, ਕਢਾਈਆਂ ਵਾਲੇ ਦੁਪੱਟੇ ਵੀ ਨਾਲ ਦੇਈ ਜਾਂਦੇ ਆ। ਲੈ ਜਾਓ 170 ਦੇ ਵਿੱਚ।
ਆ ਲੋ ਭਾਜੀ, 1000 ਦੇ ਚਾਰ ਕੋਟਨ ਦਾ ਪਟਿਆਲਾ ਸੂਟ ਦੁਪੱਟਾ, 1000 ਦੇ ਚਾਰ।
ਚੱਕ ਲਓ, 250 250 ਚ ਕਰਦੇ ਆ, 250 250 ਦੇ ਵਿੱਚ 500 ਦੇ ਦੋ।
ਆ ਲੋ ਚੱਕੋ 170 ਦਾ ਸੂਟ ਭਾਜੀ, ਕਢਾਈ ਕੀਤਾ ਹੋਇਆ, ਬੰਡਲਾਂ ਦੇ ਬੰਡਲ ਲੈ ਜਾਓ।
ਲੈ ਜਾਓ।
ਜ਼ਿਲ੍ਹਾ ਜਲੰਧਰ, Jamsher khas ਆ ਜਾਓ, ਲੈ ਜਾਓ।
ਦੇਖੋ ਜਿਹੜਾ
ਬਾਬੇ ਦੀ ਹੱਟੀ ਤੇ ਲੱਗ ਗਿਆ ਰੱਖੜੀ ਸੇਲ ਧਮਾਕਾ, ਜਲਦੀ ਕਰੋ, ਆ ਜਾਓ ਵੀ ਆ ਜਾਓ। ਆਹ ਦੇਖੋ ਭਾਜੀ, ਸੁਪਰ ਡੂਪਰ ਹਿੱਟ 170 ਰੁਪਏ ਦਾ ਸੂਟ। ਆਹ ਦੇਖੋ ਭਾਜੀ, ਹੁਣ ਤੁਹਾਨੂੰ ਚੀਜ਼ ਖੋਲ ਕੇ ਦਿਖਾ ਦਈਏ। ਆਹ ਲੋ ਦੁਪੱਟੇ ਨਾਲ। ਆਹ ਦੇਖੋ ਸੂਟ 500 ਵਾਲਾ 170 ਰੁਪਏ ਚਨੌਨ ਦੀ ਚੁੰਨੀ ਦੇ ਨਾਲ ਕਰਤਾ ਭਾਜੀ।
ਦੇਖੋ, ਦੁਪੱਟਾ ਨਾਲ ਦੇ ਤਾਂ ਬਾਜ਼ਾਰ ਦਾ ਰੇਟ 500, ਬਾਬੇ ਦੀ ਹੱਟੀ ਤੇ 170 ਰੁਪਏ ਦਾ ਸੂਟ ਲੈ ਜਾਓ। ਮਿਲਣਾ 4 ਦਿਨ ਆ, ਸ਼ਨੀਵਾਰ ਐਤਵਾਰ ਵੱਡੇ ਫਾਇਦੇ ਹੋਣੇ ਆ।
ਬਾਕੀ ਭੈਣਾਂ ਭਰਾਵਾਂ ਦੱਸ ਦਈਏ, ਜਲਦੀ ਕਰੋ, ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ ਲੱਗੀ ਪਈ ਆ ਸੇਲ, ਰਸ਼ ਤੁਹਾਡੇ ਸਾਹਮਣੇ, ਘਾਟਾ 1 ਰੁਪਏ ਦਾ ਨਹੀਂ, ਕੱਪੜਾ ਨਾ ਵਿਕਿਆ ਹੋ ਜੂ ਵਾਪਸੀ। ਆ ਜਾਓ, ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher khas.